ਅੰਗਰੇਜ਼ੀ ਨਹੀਂ, ਪੰਜਾਬੀ ਚ ਕਰਾਓ। ਸਾਰੇ ਪਹਿਲੇ ਅੰਗਰੇਜ਼ੀ ਚ ਕਰਾਇਆ, ਆਪਾਂ ਪੰਜਾਬ ਪੰਜਾਬੀ ਆ, ਆਪਾਂ ਪੰਜਾਬੀ ਚ ਕਰਾਓ।
ਬਲਾਤਕਾਰ ਦੇ ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ। ਬਲਾਤਕਾਰ ਦੇ ਦੋਸ਼ੀਆਂ ਨੂੰ ਸਜ਼ਾ ਦਿਓ। ਨਾਰੀ ਸ਼ਕਤੀ ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ। ਬਲਾਤਕਾਰ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਾ ਪ੍ਰਬੰਧ ਕਰੋ। ਬਲਾਤਕਾਰ ਦੇ ਖਿਲਾਫ ਸਖਤ ਕਾਨੂੰਨ ਤੁਰੰਤ ਬਣਾਓ।
ਪ੍ਰੋਪਰ ਬੋਲੋਗੇ?
ਪ੍ਰੋਗਰਾਮ ਹੈ ਕਿ ਜੋ ਕਲਕੱਤਾ ਵਿੱਚ ਡਾਕਟਰ ਮੋਮਿਤਾ ਜੀ ਨਾਲ ਹੋਇਆ ਹੈ, ਉਹਦੇ ਵਾਸਤੇ ਅਸੀਂ ਇਹ ਰੋਸ ਪ੍ਰਗਟ ਕਰ ਰਹੇ ਹਾਂ।
ਇਹਦੇ 'ਚ ਕੀ ਸੁਨੇਹਾ ਦਓਗੇ ਸਮਾਜ ਤੋਂ? ਕੀ ਲੱਗਦਾ ਵੀ ਲੋਕ ਬੜੇ ਅਵੇਅਰ ਨੇ ਸਾਰੇ, ਪਰ ਲੋਕ ਦੇਖੋ ਇਹੋ ਜਿਹੀਆਂ ਗੱਲਾਂ 'ਤੇ ਇਕੱਠੇ ਨਹੀਂ ਹੁੰਦੇ, ਜਦ ਕਿ ਇਹੋ ਜਿਹਾ ਮਸਲਾ ਕਿਸੇ ਨਾਲ ਵੀ ਹੋ ਸਕਦਾ। ਕੀ ਕਹਿਣਾ ਚਾਹੋਗੇ?
ਸਰ, ਇਹੀ ਕਹਿਣਾ ਚਾਹੁੰਦੇ ਹਾਂ ਕਿ ਵੀ ਬਚਪਨ ਤੋਂ ਅਸੀਂ ਇਹੀ ਸੁਣਦੇ ਆ ਰਹੇ ਹਾਂ ਕਿ ਵੀ ਬੇਟੀ ਪੜ੍ਹਾਓ, ਬੇਟੀ ਬਚਾਓ ਆਪਣੇ ਸਮਾਜ ਵਿੱਚ, ਪਰ ਮੈਂ ਇਹ ਸੋਚ ਰਹੀ ਹਾਂ ਕਿ ਵੀ ਆਪਾਂ ਬੇਟੇ ਨੂੰ ਜ਼ਿਆਦਾ ਪੜ੍ਹਾ ਲਈਏ ਤਾਂ ਬੇਟੀ ਸ਼ਾਇਦ ਜ਼ਿਆਦਾ ਬਚ ਜਾਏ।
ਵੀ ਜਿਹੜੀ ਪ੍ਰੈਫਰੈਂਸ ਹੈ ਅੱਜ ਦੇ ਦਿਨ ਸਾਨੂੰ, ਅਸੀਂ ਸਾਰੀ ਕੰਸੰਟਰੇਸ਼ਨ ਬੇਟੀਆਂ ਤੇ ਰੱਖਦੀ ਹੈ, ਪਰ ਬੇਟੇ ਜਿਹੜੇ ਉਹ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਬੇਪਰਵਾਹ ਹੋ ਗਏ।
ਉਹਨਾਂ ਦੀ ਪਰਵਰਿਸ਼ 'ਚ ਕਿਤੇ ਨਾ ਕਿਤੇ ਆਪਣੇ ਵੱਲੋਂ ਕਮੀ ਰਹਿ ਗਈ। ਜਿਸ ਜੇ ਆਪਾਂ ਹਰ ਬੱਚੇ ਨੂੰ, ਆਪਣੇ ਬੇਟੇ ਨੂੰ ਪਰਵਰਿਸ਼ ਅੱਛੀ ਦਈਏ ਤੇ ਉਹਨਾਂ ਨੂੰ ਸਟੱਡੀ ਵੱਲ ਜ਼ਿਆਦਾ ਧਿਆਨ ਦਈਏ ਤਾਂ ਮੇਰੇ ਖਿਆਲ ਨਾਲ ਜ਼ਿਆਦਾ ਅੱਛਾ ਹੋ ਜਾਏਗਾ।
ਜਿਸ ਤਰ੍ਹਾਂ ਕਿ ਉੱਥੇ ਇੱਕ ਸਾਡੀ ਬੱਚੀ ਨਾਲ ਰੇਪ ਹੋਇਆ, ਬਰੂਟਲ ਰੇਪ ਹੋਇਆ ਜੀ, ਤੇ ਉਹਦੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਕੀ ਡਿਮਾਂਡ ਕਰਦੇ ਹੋ, ਉਹਨਾਂ ਨੂੰ ਕੀ ਸਜ਼ਾ ਹੋਣੀ ਚਾਹੀਦੀ?
ਸਰ, ਉਹਨਾਂ ਨੂੰ ਸਜ਼ਾ ਤਾਂ ਪੁੱਛਣੀ ਨਹੀਂ ਚਾਹੀਦੀ, ਸਜ਼ਾ ਉਹਨਾਂ ਨੂੰ ਫਾਂਸੀ ਦੀ ਹੋਣੀ ਚਾਹੀਦੀ ਹੈ, ਸਜ਼ਾ ਮੌਤ।
ਨਹੀਂ, ਦੇਖਿਆ ਜਾਂਦਾ ਹੈ, ਦੇਖਿਆ ਗਿਆ ਵੀ ਕਾਨੂੰਨ ਉਹਨਾਂ ਨੂੰ ਕੁਝ ਦਿੰਦੇ ਆ, ਸਾਲ ਦੀ ਸਜ਼ਾ ਲਾ ਲਓ ਜਾਂ ਕੁਝ ਵੀ ਟਾਈਮ ਦੀ ਸਜ਼ਾ ਦਿੰਦੇ ਆ, ਫਿਰ ਉਹ ਬਾਹਰ ਆ ਜਾਂਦੇ ਆ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਕਿਹਦੀ ਅਣਗਹਿਲੀ ਹੈ? ਇਹ ਕਾਨੂੰਨ ਬਣਿਆ ਜਾਂ ਸਰਕਾਰ ਵੱਲੋਂ ਹੀ ਚੱਲੇ?
ਇਹ ਅਣਗਹਿਲੀ ਆਪਣੇ ਆਪਣੇ ਪ੍ਰਸ਼ਾਸਨ ਦੀ ਹੈ ਜੀ, ਇਹ ਅਣਗਹਿਲੀ ਆਪਣੇ ਪ੍ਰਸ਼ਾਸਨ ਦੀ ਹੈ। ਹੋਰ ਬਹੁਤ ਸਾਰੀਆਂ ਬਾਹਰ ਕੰਟਰੀਜ਼ ਨੇ ਜਿਨ੍ਹਾਂ 'ਚ ਇਹ ਮੌਕੇ ਤੇ ਹੀ ਉਹਨਾਂ ਨੂੰ ਸਜ਼ਾ ਮਿਲਦੀ ਹੈ, ਮੌਕੇ ਤੇ ਹੀ ਪਨਿਸ਼ਮੈਂਟ ਹੁੰਦੀ ਹੈ ਜੀ।
ਫਿਰ ਉਹੀ ਆਪਣੇ ਪੰਜਾਬ ਵਿੱਚ ਇੱਦਾਂ ਦਾ ਕਿਉਂ ਨਹੀਂ ਹੁੰਦਾ ਵੀ? ਕਿਉਂਕਿ ਕੇਸ ਵੱਧਦੇ ਜਾ ਰਹੇ ਨੇ ਦਿਨ ਬ ਦਿਨ।
ਇਹ ਕੇਸ ਵੱਧਦੇ ਹੀ ਤਾਂ ਹੀ ਹੈ ਕਿਉਂਕਿ ਆਪਾਂ ਦੋਸ਼ੀਆਂ ਨੂੰ ਥੋੜ੍ਹੀ ਦੇਰ ਦੀ ਸਜ਼ਾ ਦੇ ਕੇ ਛੱਡ ਦਿੰਦੇ ਹਾਂ।
ਤਾਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਕਿ ਵੀ ਦੋਸ਼ੀ ਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਹੈ।
ਵਿਸ਼ੇ ਤੇ ਕੱਢਿਆ ਜਾ ਰਿਹਾ ਹੈ?
ਇਹ ਜੋ ਕਲਕੱਤੇ ਦੇ ਵਿੱਚ ਡਾਕਟਰ ਨਾਲ ਰੇਪ ਕੀਤਾ ਤੇ ਉਹਦਾ ਕਤਲ ਕੀਤਾ ਗਿਆ, ਉਹਦੇ ਰੋਸ ਵਜੋਂ ਤੇ ਉਹਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ, ਸਰਕਾਰ ਦੀਆਂ ਅੱਖਾਂ ਖੋਲ੍ਹਣ ਵਾਸਤੇ ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ ਸਾਡੇ ਵੱਲੋਂ।
ਸਰ, ਦੇਖਿਆ ਜਾਵੇ ਇੰਨਾ ਟਾਈਮ ਹੋ ਚੱਲਿਆ ਉਸ ਕੇਸ ਨੂੰ, ਹਾਲੇ ਤੱਕ ਕੋਈ ਸੁਣਵਾਈ ਪ੍ਰੋਪਰ ਨਹੀਂ ਹੋ ਪਾਈ।
ਇਹ ਸਾਡੀ ਸਰਕਾਰਾਂ ਦੀ ਢਿੱਲ ਆ, ਇਸੇ ਕਰਕੇ ਸਾਡੇ ਭਾਰਤ ਦੇ ਸੁਪਰੀਮ ਕੋਰਟ ਨੂੰ ਐਕਸ਼ਨ ਲੈਣਾ ਪਿਆ। ਹੁਣ ਸੁਪਰੀਮ ਕੋਰਟ ਨੇ ਜੋ ਐਕਸ਼ਨ ਲਿਆ, ਉਹਦੇ ਕਰਕੇ ਕਾਫੀ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ ਤੇ ਅਸੀਂ ਤਾਂ ਇਹ ਮੰਗ ਕਰਦੇ ਹਾਂ, ਇਹੋ ਜਿਹੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਇਹਦੇ ਲਈ ਭਾਰਤ ਸਰਕਾਰ ਨੂੰ ਸਖਤ ਕਾਨੂੰਨ ਜਿਹੜੇ ਨੇ ਉਹ ਪਾਸ ਕਰਨੇ ਚਾਹੀਦੇ ਆ।
ਜਿਹੜਾ ਤੁਹਾਡੇ ਵੱਲੋਂ ਕੈਂਡਲ ਮਾਰਚ ਕੱਢਿਆ ਜਾ ਰਿਹਾ, ਕਿੱਥੋਂ ਦੀ ਲੈ ਕੇ ਕਿੱਥੇ ਤੱਕ ਕੱਢਿਆ ਜਾ ਰਿਹਾ ਔਰ ਕਿਹੜੇ ਏਰੀਆ 'ਚ ਕੱਢਿਆ ਜਾ ਰਿਹਾ?
ਇਹ ਪ੍ਰਤਾਪ ਨਗਰ ਦੇ ਵਿੱਚ ਕੱਢਿਆ ਜਾ ਰਿਹਾ ਔਰ ਖਾਲਸਾ ਕਾਲਜ ਲੜਕੀਆਂ ਦਾ ਜਿਹੜਾ ਗੇਟ ਹੈ, ਇਸ ਦੇ ਤੋਂ ਲੈ ਕੇ ਪੂਰੇ ਬਾਜ਼ਾਰ ਵਿੱਚ ਹੁੰਦੇ ਹੋਏ ਪ੍ਰਤਾਪ ਨਗਰ ਦੀ ਇੱਕ ਨੰਬਰ ਗਲੀ ਆ ਜੋ ਗੁਰਦੁਆਰਾ ਸਾਹਿਬ ਸਾਈਡ ਬਾਅਦ ਹੈਗੀ ਆ, ਉੱਥੇ ਤੱਕ ਇਹ ਕੈਂਡਲ ਮਾਰਚ ਕੱਢਿਆ ਜਾਏਗਾ।
ਕਿੰਨਾ ਕੁ ਸਮਰਥਨ ਮਿਲੇਗਾ ਤੁਹਾਨੂੰ?
ਸਾਨੂੰ ਬਹੁਤ ਸਮਰਥਨ ਮਿਲ ਰਿਹਾ ਜੀ ਆਸ-ਪਾਸ ਦੀਆਂ ਕਲੋਨੀਆਂ ਦੇ ਔਰ ਸਾਡੀ ਕਲੋਨੀ ਦੇ ਬਹੁਤ ਸਾਰੇ ਬੰਦੇ ਜਿਹੜੇ ਨੇ ਸਾਡੇ ਨਾਲ ਸਹਿਯੋਗ ਕਰ ਰਹੇ ਨੇ।
ਕੀ ਨਾਮ ਹੈ ਸਰ?
ਹਾਂਜੀ, ਮੇਰਾ ਨਾਮ ਦਿਦਾਰ ਸਿੰਘ ਹੈ ਜੀ, ਮੈਂ ਗਵਰਨਮੈਂਟ ਟੀਚਰ ਯੂਨੀਅਨ ਵੱਲੋਂ ਆਗੂ ਹਾਂ।
ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ, ਉਹਦੇ ਬਾਰੇ ਦੱਸੋ।
ਹਾਂਜੀ, ਕੈਂਡਲ ਮਾਰਚ ਦੇਖੋ, ਡਾਕਟਰ ਮੋ ਨੋਮਿਤਾ ਦੇਵਨਾਥ ਸੀ ਜਿਹੜੇ ਡਾਕਟਰ ਸੀਗੇ ਕੋਲਕਾਤਾ ਦੇ ਵਿੱਚ, ਉਹਨਾਂ ਦੀ ਜਿਹੜੀ ਹੈਗੀ ਆ ਦਰਿੰਦਿਆਂ ਦੁਆਰਾ ਤੇ ਜਿਹੜੀ ਹੈਗੀ ਸੀ ਉਹਨਾਂ ਨੇ ਬੜੀ ਬੇਰਹਿਮੀ ਦੇ ਨਾਲ ਬਲਾਤਕਾਰ ਤੋਂ ਬਾਅਦ ਜਿਹੜੀ ਹੈਗੀ ਹੱਤਿਆ ਕੀਤੀ ਹੈ। ਤੇ ਪਹਿਲੀ ਵਾਰ ਨਹੀਂ ਹੋ ਰਿਹਾ ਇਹ, ਇਹ ਪਹਿਲਾਂ ਵੀ ਨਿਰਭਿਆ ਕਾਂਡ ਤੁਹਾਨੂੰ ਪਤਾ ਹੀ ਹੈ, ਜਿਵੇਂ ਮੀਡੀਆ ਪਰਸਨ ਹੋ ਤੁਸੀਂ, ਉਹ ਬਹੁਤ ਦਰਿੰਦਗੀ ਦੇ ਨਾਲ ਦਿੱਲੀ ਦੇ ਵਿੱਚ ਰੇਪ ਕਾਂਡ ਹੋਇਆ ਸੀ ਤੇ ਉਹਨਾਂ ਦੀ ਹੱਤਿਆ ਹੋਈ ਸੀ, ਮਰਡਰ ਹੋਇਆ ਸੀ। ਇਸੇ ਤਰ੍ਹਾਂ ਹੁਣ ਉਸ ਤੋਂ ਬਾਅਦ ਉਨਾਵ ਕਾਂਡ ਹੋਇਆ ਸੀ ਤੇ ਇਹ ਘਟਨਾਵਾਂ ਦਿਨ ਬ ਦਿਨ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ। ਇਹਨਾਂ ਨੂੰ ਨੱਥ ਪਾਉਣ ਦੇ ਲਈ ਆਮ ਲੋਕ ਜਦੋਂ ਤੱਕ ਲਾਮਬੰਦ ਨਹੀਂ ਹੁੰਦੇ, ਸਰਕਾਰਾਂ ਦੇ ਉੱਤੇ ਜ਼ੋਰ ਨਹੀਂ ਪਾਉਂਦੇ, ਸਰਕਾਰਾਂ ਦੇ ਉੱਤੇ ਦਬਾਅ ਨਹੀਂ ਪਾਉਂਦੇ, ਜਦੋਂ ਤੱਕ ਇਹਨਾਂ ਦੇ ਉੱਤੇ ਜਿਹੜਾ ਹੈਗਾ ਲੋਕ ਸੰਘਰਸ਼ਾਂ ਦੇ ਰਾਹੀਂ ਇਸ ਦਾ ਪੁਰਜ਼ੋਰ ਵਿਰੋਧ ਨਹੀਂ ਕੀਤਾ ਜਾਂਦਾ, ਅਸੀਂ ਸਮਝਦੇ ਹਾਂ ਕਿ ਇਹ ਬਿਲਕੁਲ ਵੀ ਇਹ ਘਟਨਾਵਾਂ ਨੇ ਜਿਹੜੀਆਂ ਰੋਕਣ ਵਾਲੀਆਂ ਨਹੀਂ। ਇਸੇ ਕਰਕੇ ਅਸੀਂ ਜਿਹੜੇ ਹੈਗਾ ਸਾਰੇ ਕਲੋਨੀ ਵਾਸੀਆਂ ਵੱਲੋਂ, ਪਟਿਆਲਾ ਵਾਸੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹ ਇਹੋ ਜਿਹੇ ਕੈਂਡਲ ਮਾਰਚਾਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਆਪਣਾ ਯੋਗਦਾਨ ਪਾਉਣ, ਤਾਂ ਜੋ ਆਮ ਲੋਕਾਂ ਦੇ ਵਿੱਚ ਵੀ ਜਾਗਰੂਕਤਾ ਹੋਵੇ ਤੇ ਇਹੋ ਜਿਹੀਆਂ ਜਿਹੜੀਆਂ ਦਰਿੰਦਗੀ ਭਰਪੂਰ ਘਟਨਾਵਾਂ ਨੇ ਉਹਨਾਂ ਨੂੰ ਨੱਥ ਪਾਈ ਜਾ ਸਕੇ। ਤੇ ਇਹ ਲੋਕ ਰੋਹ ਹੈ, ਤੁਸੀਂ ਦੇਖ ਰਹੇ ਹੋ ਲੇਡੀਜ਼ ਬਹੁਤ ਵੱਡੀ ਗਿਣਤੀ ਦੇ ਵਿੱਚ ਆਈਆਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪ੍ਰਤਾਪ ਨਗਰ ਤੇ ਇਧਰੋਂ ਲੋਕਲ ਰੈਜ਼ੀਡੈਂਟਸ ਨੇ ਉਹ ਇਕੱਠੇ ਹੋਏ ਹੈ। ਉਹਨਾਂ ਦੇ ਮਨ ਦੇ ਵਿੱਚ ਰੋਸ ਹੈ ਤੇ ਉਹ ਇਸ ਚੀਜ਼ ਦਾ ਪੁਰਜ਼ੋਰ ਵਿਰੋਧ ਕਰਨਗੇ। ਤੇ ਅਸੀਂ ਸਿਰਫ ਇਸ ਦਾ ਵਿਰੋਧ ਬੰਗਾਲ ਸਰਕਾਰ ਤੱਕ ਸੀਮਿਤ ਨਹੀਂ ਰੱਖ ਰਹੇ, ਸਾਡੀ ਜਿਹੜੀ ਮੰਗ ਹੈ ਉਹ ਕੇਂਦਰ ਸਰਕਾਰ ਤੋਂ ਵੀ ਹੈ, ਪੰਜਾਬ ਸਰਕਾਰ ਤੋਂ ਵੀ ਹੈ ਕਿ ਉਹ ਸਖਤ ਤੋਂ ਸਖਤ ਕਾਨੂੰਨ ਲੈ ਕੇ ਆਵੇ ਤੇ ਇਹਨਾਂ ਨੂੰ ਫਾਸਟ ਟਰੈਕ ਜਿਹੜੀ ਅਦਾਲਤਾਂ ਦੇ ਰਾਹੀਂ ਵੱਧ ਤੋਂ ਵੱਧ ਤਿੰਨ ਮਹੀਨਿਆਂ ਦੇ ਵਿੱਚ ਇਸ ਇਸ ਮੈਸ ਜਿਹੜਾ ਫੈਸਲੇ ਇਸ ਤਰ੍ਹਾਂ ਦੀ ਦਰਿੰਦਗੀ ਭਰਪੂਰ ਜਿਹੜੀਆਂ ਘਟਨਾਵਾਂ ਨੇ, ਉਹਨਾਂ ਦਾ ਨਿਬੇੜਾ ਹੋਣਾ ਚਾਹੀਦਾ ਹੈ। ਤੇ ਸਾਡੀ ਮੰਗ ਹੈ ਸਰਕਾਰ ਤੋਂ, ਬੰਗਾਲ ਸਰਕਾਰ ਤੋਂ ਵੀ, ਕੇਂਦਰ ਸਰਕਾਰ ਤੋਂ ਵੀ, ਕਿ ਉਹ ਇਹਨਾਂ ਦੇ ਸੰਬੰਧ ਦੇ ਵਿੱਚ ਫਾਸਟ ਟਰੈਕ ਅਦਾਲਤਾਂ ਦੇ ਰਾਹੀਂ ਜਿਹੜੇ ਪੀੜਤ ਨੇ, ਔਰਤਾਂ ਨੇ, ਉਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ।
ਦੇਖਿਆ ਜਾਵੇ ਜਿਵੇਂ ਬਲਾਤਕਾਰੀ ਲਗਾ ਲਓ ਹੈ ਨਾ, ਇੱਕ ਤਰ੍ਹਾਂ ਦੇ ਦੋਸ਼ ਦੋਸ਼ੀ ਹੋ ਗਏ ਇੱਕ ਤਰ੍ਹਾਂ, ਇਹ ਜ਼ਮਾਨਤ ਤੇ ਜਾਂ ਫਿਰ ਬਾਹਰ ਆ ਜਾਂਦੇ ਨੇ, ਤਾਂ ਇਹ ਕੀ ਦੇਖਦੇ ਹੋ ਇਸ ਚੀਜ਼ ਨੂੰ, ਕੀ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਲਈ ਪ੍ਰੋਪਰ?
ਹਾਂਜੀ, ਦੇਖੋ ਜੀ, ਇਹਦੇ ਵਿੱਚ ਕਾਫੀ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਅਸੀਂ ਸਮਾਜ ਦੇ ਵਿੱਚ ਦੇਖਦੇ ਹਾਂ। ਤੁਸੀਂ ਇਹ ਦੇਖ ਹੀ ਲਿਆ ਹੋਣਾ ਕਿ ਆ ਹੁਣ ਵਿਨੇਸ਼ ਫੋਗਾਟ ਹੈ ਜਿਹੜੀ, ਉਹ ਓਲੰਪਿਕ ਖੇਡਾਂ ਦੇ ਵਿੱਚੋਂ ਜਿਹੜੀ ਹੈਗੀ ਹੈ, ਭਾਵੇਂ ਕਿ ਹਾਰ ਗਈ ਹੈ, ਪਰ ਉਹ ਸਾਡੇ ਵਾਸਤੇ ਜਿੱਤੀ ਹੋਈ ਹੈ। ਜਦੋਂ ਉਸ ਦੇ ਨਾਲ ਛੇੜਛਾੜ ਕਰਨ ਵਾਲੇ ਬ੍ਰਿਜ ਭੂਸ਼ਣ ਸ਼ਰਨ ਸਿੰਘ ਵਰਗੇ ਜਿਹੜੇ ਐਮਪੀ ਨੇ, ਉਹ ਉਹਨਾਂ ਨੂੰ ਜ਼ਮਾਨਤਾਂ ਮਿਲਣੀਆਂ ਨੇ, ਉਹਨਾਂ ਨੂੰ ਮੰਤਰੀ ਪਦ ਮਿਲਣੇ ਨੇ, ਫਿਰ ਆਪਾਂ ਕਿੱਥੇ ਆਸ ਕਰ ਸਕਦੇ ਹਾਂ? ਕਿੰਨੇ ਜਿਹੜੇ ਬਲਾਤਕਾਰੀ ਨੇ ਉਹ ਐਮਪੀ ਬਣੇ ਬੈਠੇ ਨੇ, ਕਿੰਨੇ ਜਿਨ੍ਹਾਂ ਦੇ ਉੱਤੇ ਕੇਸ ਚੱਲ ਰਹੇ ਨੇ ਇਸ ਤਰ੍ਹਾਂ ਦੇ ਛੇੜਛਾੜ ਦੇ, ਜਿਨਸੀ ਸ਼ੋਸ਼ਣ ਦੇ, ਉਹ ਬਹੁਤ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਜਿਹੜੇ ਨੇ ਪੈਰੋਲ ਦੇ ਉੱਤੇ ਰਿਹਾ ਹੋ ਰਹੇ ਨੇ। ਤੁਹਾਡੇ ਸਾਹਮਣੇ ਚਾਹੇ ਉਹ ਆਸਾਰਾਮ ਹੋਵੇ ਜਾਂ ਹੋਰ ਡੇਰੇਦਾਰ ਨੇ ਜਿਹੜੇ ਰਾਮ ਰਹੀਮ ਵਰਗੇ ਡੇਰੇਦਾਰ ਨੇ ਜਿਹੜੇ, ਉਹ ਹੁਣ ਪੈਰੋਲ ਦੇ ਉੱਤੇ ਰਿਹਾ ਹੋ ਰਹੇ ਨੇ। ਤਾਂ ਆਪਾਂ ਕਿਵੇਂ ਉਮੀਦ ਕਰ ਸਕਦੇ ਹਾਂ? ਇਹਦੇ ਵਿੱਚ ਵੋਟਾਂ ਦੀ ਜਿਹੜੀ ਬਹੁਤ ਵੱਡੀ ਇੱਕ ਵੋਟ ਤੰਤਰ ਦਾ ਜਿਹੜਾ ਹੈਗਾ ਰਾਜ ਹੈ, ਉਹਦੇ ਕਰਕੇ ਜਿਹੜੇ ਆਮ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਜਿਹਦਾ ਬਿਲਕੁਲ ਵੀ ਕੋਈ ਹੈ ਨਹੀਂ, ਉਹ ਕਿੱਥੇ ਜਾਏਗਾ? ਇਸ ਕਰਕੇ ਲੋਕ ਰੋਹ ਹੈ ਜਿਹੜਾ ਪ੍ਰਚੰਡ ਹੈ, ਤੇ ਇਹੋ ਜਿਹੀਆਂ ਘਟਨਾਵਾਂ ਨੂੰ ਨੱਥ ਪਾਉਣ ਦੇ ਲਈ ਜਨ ਸ਼ਕਤੀ ਹੈ ਜਿਹੜੀ, ਲੋਕ ਏਕਤਾ, ਉਹ ਸਭ ਤੋਂ ਵੱਡਾ ਹਥਿਆਰ ਹੈ। ਜਦੋਂ ਤੱਕ ਇਹਨਾਂ ਦੀ ਵੋਟਾਂ ਦੇ ਉੱਤੇ ਸੱਟ ਨਹੀਂ ਅਸੀਂ ਮਾਰਦੇ, ਜਦੋਂ ਤੱਕ ਇਹਨਾਂ ਨਾਲ ਵੋਟ ਦੇ ਉੱਤੇ ਚੋਟ ਨਹੀਂ ਮਾਰਦੇ, ਉਦੋਂ ਤੱਕ ਜਿਹੜਾ ਇਹਨਾਂ ਘਟਨਾਵਾਂ ਨੂੰ ਨੱਥ ਮੇਰੇ ਹਿਸਾਬ ਨਾਲ ਨਹੀਂ ਪਾਈ ਜਾ ਸਕਦੀ। ਇਸੇ ਕਰਕੇ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਣ ਦੇ ਲਈ ਲੋਕਾਂ ਨੂੰ ਅਪੀਲ ਵੀ ਕਰ ਰਹੇ ਹਾਂ ਤੇ ਹੋ ਵੀ ਰਹੇ।
ਕਿਹੜੇ ਕਿਹੜੇ ਮੁਹੱਲੇ 'ਚ ਕੱਢਿਆ ਜਾ ਰਿਹਾ?
ਇਹ ਜੀ ਆਪਣੇ ਵੱਲੋਂ ਇਸ ਵੇਲੇ ਪ੍ਰਤਾਪ ਨਗਰ ਦੇ ਤੇ ਇਧਰੋਂ ਹਾਂਜੀ ਨਾਭਾ ਰੋਡ ਤੱਕ ਅਸੀਂ ਜਿਹੜੇ ਜਾਵਾਂਗੇ, ਲੋਕਲ ਰੈਜ਼ੀਡੈਂਟਸ ਨੇ ਨਾਲ ਇਕੱਠੇ ਹੁੰਦੇ ਜਾਣਗੇ ਤੇ ਇਸ ਤਰ੍ਹਾਂ ਅਸੀਂ ਜਿਹੜਾ ਹੈਗਾ ਰੋਸ ਮੁਜ਼ਾਹਰਾ ਜਿਹੜਾ ਉਹ ਕਰਾਂਗੇ।
ਹੋਗੇ ਜਾਂ ਆਪ ਹੀ ਬੋਲਣਾ ਜੀ?
ਸਰ, ਕੀ ਨਾਮ ਹੈ ਤੇ ਕਿਸ ਚੀਜ਼ ਨੂੰ ਲੈ ਕੇ ਤੁਸੀਂ ਅੱਜ ਪ੍ਰੋਟੈਸਟ ਕਰ ਰਹੇ ਹੋ?
ਅ, ਮੇਰਾ ਨਾਮ ਪਰਮਜੀਤ ਸਿੰਘ। ਅ, ਅੱਜ ਅਸੀਂ ਪਿਛਲੇ ਦਿਨੀ ਕੋਲਕਾਤਾ ਦੇ ਵਿੱਚ
ਬੋਲੇ ਜੋ, ਕੰਟੀਨਿਊ ਰੱਖੋ ਤੁਸੀਂ।
ਅ, ਕੋਲਕਾਤਾ ਦੇ ਵਿੱਚ ਜੋ ਔਰਤ ਡਾਕਟਰ ਦੇ ਨਾਲ ਗੈਂਗ ਰੇਪ, ਲਗਭਗ ਪੱਚੀ ਤੋਂ ਉੱਪਰ ਵਿਅਕਤੀਆਂ ਵੱਲੋਂ ਉਹ ਗੈਂਗ ਰੇਪ ਕੀਤਾ ਗਿਆ, ਉਹਦੇ ਵਿਰੋਧ ਦੇ ਵਿੱਚ ਜਿੱਥੇ ਦੇਸ਼ ਦੇ ਵਿੱਚ ਲੋਕਾਂ ਦੇ ਵਿੱਚ ਪੂਰਾ ਰੋਸ ਹੈ, ਉੱਥੇ ਵੱਖ-ਵੱਖ ਥਾਵਾਂ ਦੇ ਉੱਤੇ ਉਸ ਔਰਤ ਡਾਕਟਰ ਦੇ ਹੱਕ ਦੇ ਵਿੱਚ ਅਤੇ ਇਸ ਇਸ ਘਿਨਾਉਣੇ ਕਾਰਨਾਮੇ ਦੇ ਵਿਰੋਧ ਦੇ ਵਿੱਚ ਰੋਸ ਮਾਰਚ, ਕੈਂਡਲ ਮਾਰਚ ਕੱਢੇ ਜਾ ਰਹੇ ਨੇ, ਜਿਸ ਦੇ ਤਹਿਤ ਅੱਜ ਅਸੀਂ ਵੀ ਪ੍ਰਤਾਪ ਨਗਰ ਦੇ ਨਿਵਾਸੀ ਅਤੇ ਸਮੂਹ ਇਨਸਾਫ ਪਸੰਦ ਲੋਕ ਨੇ ਜਿਹੜੇ, ਸਮਾਜਿਕ, ਧਾਰਮਿਕ ਜਾਂ ਕੋਈ ਵੀ ਐਸੋਸੀਏਸ਼ਨਾਂ ਦੇ ਅਹੁਦੇਦਾਰ ਨੇ, ਉਹਨਾਂ ਵੱਲੋਂ ਇੱਕ ਟੋਕਨ ਜੋ ਰੋਸ ਮਾਰਚ ਤੇ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ।
ਪਿੱਛੇ ਨਾ ਜਾਓ, ਇੱਥੇ ਰਹੋ। ਜ਼ਿਆਦਾ ਲੰਬਾ ਨਹੀਂ, ਇੱਕ ਦਾ ਹੀ ਰੱਖਿਆ ਕਰੋ। ਬਸ ਇੱਥੇ।
ਕਿ ਅੱਜ ਅਸੀਂ ਇਹ ਦੇਖ ਰਹੇ ਹਾਂ ਕਿ ਇਸ ਇਹ ਕੋਈ ਪਹਿਲੀ ਵਾਰ ਨਹੀਂ ਵਾਪਰਿਆ ਇਹ ਕਾਰਾ। ਇਸ ਤੋਂ ਪਹਿਲਾਂ ਨਿਰਭਇਆ ਕਾਂਡ ਜੋ ਦਿੱਲੀ ਦੇ ਵਿੱਚ ਹੋਇਆ, ਬੱਸ ਦੇ ਵਿੱਚ ਰੇਪ ਹੋਇਆ, ਉਸ ਤੋਂ ਬਾਅਦ ਵੀ ਇਸ ਤਰ੍ਹਾਂ ਦਾ ਕੋਈ ਸਖਤ ਕਾਨੂੰਨ ਨਹੀਂ ਬਣਾਇਆ ਜਾ ਸਕਿਆ ਕਿ ਅੱਜ ਵੀ ਜਿਹੜੇ ਉਹ ਦੋਸ਼ੀ ਨੇ ਉਹ ਸ਼ਰੇਆਮ ਖੁੱਲੇ ਸੜਕਾਂ ਦੇ ਉੱਤੇ ਦੰਦਨਾਉਂਦੇ ਫਿਰ ਰਹੇ ਨੇ। ਤੇ ਅੱਜ ਇਸ ਕਾਂਡ ਤੋਂ ਬਾਅਦ ਅੱਜ ਸਰਕਾਰਾਂ ਇਹ ਗੱਲ ਕਰ ਰਹੀਆਂ ਨੇ ਕਿ ਜਿਹੜੇ ਸਾਡੇ ਬੱਚੇ ਨੇ ਉਹ ਵਿਦੇਸ਼ ਨਾ ਜਾਣ, ਵਿਦੇਸ਼ ਦੀ ਧਰਤੀ ਤੇ ਨਾ ਜਾਣ। ਤੇ ਅੱਜ ਅਸੀਂ ਜਿਹੜੇ ਸਾਡੇ ਮਾਂ-ਪਿਓ ਨੇ ਉਹ ਜਦੋਂ ਵਿਦੇਸ਼ ਦੀ ਧਰਤੀ ਤੋਂ ਜਾ ਕੇ ਉਰੇ ਆ ਕੇ ਦੱਸਦੇ ਨੇ ਕਿ ਉੱਥੇ ਇੰਨੀ ਖੁੱਲ੍ਹ ਹੈਗੀ ਤੇ ਇੰਨਾ ਸੇਫ ਹੈ ਕਿ ਨਾ ਉਹਨਾਂ ਨੂੰ ਰਾਤਾਂ ਨੂੰ ਕੋਈ ਬੱਚਿਆਂ ਨੂੰ ਡਰ ਹੈਗਾ, ਨਾ ਹੀ ਦਿਨ ਨੂੰ ਕੋਈ ਡਰ ਹੈਗਾ। ਉਸ ਜਿਹੜੀ ਸਾਡੀ ਭੈਣ, ਸਾਡੀ ਬੇਟੀ ਬੱਚੀ ਦੇ ਨਾਲ ਇੰਨੇ ਵੱਡਾ ਇਹ ਘਿਨਾਉਣਾ ਕਾਰਨਾਮਾ ਕੀਤਾ ਗਿਆ, ਅਸੀਂ ਕੇਂਦਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਜਿਹੜਾ ਹੈ ਸਜ਼ਾਵਾਂ ਦਿੱਤੀਆਂ ਜਾਣ ਤੇ ਕਾਨੂੰਨ ਦੇ ਵਿੱਚ ਅਜਿਹਾ ਪ੍ਰਬੰਧ ਕੀਤਾ ਜਾਵੇ, ਅਜਿਹੀਆਂ ਲਾ ਮਿਸਾਲੀ ਸਜ਼ਾ ਦਿੱਤੀਆਂ ਜਾਣ ਤਾਂ ਕਿ ਅਜਿਹੀ ਕਾਰਵਾਈ ਹੈ ਜਿਹੜੀ ਅੱਗੇ ਨੂੰ ਕੋਈ ਕਰਨ ਤੋਂ ਸੌ ਵਾਰ ਪਹਿਲਾਂ ਇਹ ਸੋਚੇ। ਤੇ ਅੱਜ ਦੂਸਰੇ ਪਾਸੇ ਇਹ ਦੇਖੋ ਕਿ ਜਿਸ ਜਦੋਂ ਜਦੋਂ ਵੀ ਅਜਿਹਾ ਕਾਰਾ ਹੁੰਦਾ ਤਾਂ ਉਹਦੀਆਂ ਤਾਰਾਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਾ ਕੇ ਉਹ ਪੋਲੀਟੀਕਲ ਲੀਡਰਾਂ ਦੇ ਨਾਲ ਜਾ ਜੁੜਦੀਆਂ ਨੇ। ਭਾਵੇਂ ਇਸ ਦੇਸ਼ ਦੇ ਵਿੱਚ ਕਦੋਂ ਵੀ ਕਾਨੂੰਨ ਤੋੜਿਆ ਗਿਆ ਹੈਗਾ, ਉਹਦੀਆਂ ਤਾਰਾਂ ਪੋਲੀਟੀਕਲ ਲੀਡਰਾਂ ਦੇ ਨਾਲ ਜਾ ਜੁੜਦੀਆਂ ਨੇ। ਅੱਜ ਇਹ ਕਾਰਾ ਹੋਇਆ ਹੈਗਾ ਤੇ ਇੱਥੇ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਦੀਆਂ ਜਿਹੜੀਆਂ ਤਾਰਾਂ ਨੇਗੀਆਂ ਉਹਨਾਂ ਉਹ ਲੋਕਾਂ ਦੇ ਬੱਚੇ ਨੇ ਕਿ ਉਹ ਰਾਜਨੀਤਿਕ ਲੋਕਾਂ ਨੇ ਉਹਨਾਂ ਨਾਲ ਤਾਰਾਂ ਜੁੜੀਆਂ ਹੋਈਆਂ ਨੇ। ਸੋ ਉਹ ਲੋਕ ਇਸ ਗੱਲ ਦੇ ਵਿੱਚ ਇਨਵੋਲਵ ਨੇ ਜਿਨ੍ਹਾਂ ਨੇ ਸਾਡੀ ਲੋਕਾਂ ਦੀ ਰੱਖਿਆ ਕਰਨੀ ਹੈ। ਉਹ ਜਦੋਂ ਜਦੋਂ ਕਹਿੰਦੇ ਹੁੰਦੇ ਆ ਕਿ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਉੱਥੋਂ ਦਾ ਉਸ ਖੇਤ ਦਾ ਕੋਈ ਰਾਖਾ ਨਹੀਂ ਹੁੰਦਾ। ਇਸ ਦੇਸ਼ ਦੇ ਜਿਹੜੇ ਪਹਿਰੇਦਾਰ ਨੇ, ਜਿਨ੍ਹਾਂ ਲੋਕਾਂ ਨੇ ਇਸ ਦੇਸ਼ ਦੀ ਰੱਖਿਆ ਕਰਨੀ ਹੈ, ਜਿਨ੍ਹਾਂ ਨੇ ਕਾਨੂੰਨ ਬਣਾਉਣੇ ਨੇਗੇ, ਉਹਨਾਂ ਨੇ ਜਿਹੜੇ ਬੱਚੇ ਬੱਚੀਆਂ ਨੇਗੇ ਉਹ ਇਸ ਕਾਰਵਾਈਆਂ ਦੇ ਵਿੱਚ ਜੇਕਰ ਇਨਵੋਲਵ ਹੋਣਗੇ ਤਾਂ ਇਹ ਦੇਸ਼ ਦੇ ਵਿੱਚੋਂ ਜਿਹੜਾ ਸਾਡਾ ਇੱਥੋਂ ਪ੍ਰਵਾਸ ਹੈ ਉਹ ਨਹੀਂ ਰੁਕੂਗਾ। ਸੋ ਅੱਜ ਅਸੀਂ ਸਮੁੱਚੇ ਦੇਸ਼ ਵਾਸੀਆਂ ਨੂੰ ਔਰ ਸਾਡੇ ਇਨਸਾਫ ਪਸੰਦ ਲੋਕਾਂ ਨੂੰ ਇਹ ਗੱਲ ਕਰਦੇ ਹਾਂ ਕਿ ਆਓ ਇਸ ਚੀਜ਼ ਦੇ ਵਿਰੁੱਧ, ਇਸ ਕਾਰੇ ਦੇ ਵਿਰੁੱਧ ਸੜਕਾਂ ਦੇ ਉਤਰੇ ਤੋਂ ਬਿਨਾਂ ਕੋਈ ਹੋਰ ਹੱਲ ਨਹੀਂ ਹੈਗਾ। ਸੋ ਅਸੀਂ ਸਾਰੇ ਸਮੁੱਚੇ ਦੇਸ਼ ਦੇ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਸ ਲੜਕੀ ਦੇ ਲਈ ਇਨਸਾਫ ਲੈਣ ਦੇ ਲਈ ਕਿ ਆਪਾਂ ਸੜਕਾਂ ਦੇ ਉੱਪਰ ਆਈਏ ਤਾਂ ਕਿ ਇਹਨਾਂ ਲੋਕਾਂ ਨੂੰ ਮਜਬੂਰ ਕਰ ਦਈਏ ਕਿ ਇੱਕ ਅਜਿਹਾ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਅਜਿਹਾ ਕਾਰਾ ਕਰਦਾ ਤਾਂ ਉਹਨੂੰ ਸੌ ਵਾਰੀ ਨਹੀਂ ਹਜ਼ਾਰ ਵਾਰੀ ਸੋਚਣਾ ਪਵੇ। ਧੰਨਵਾਦ।
ਸਰ, ਇੱਕ ਐਡੀ ਘਟਨਾ ਹੋ ਜਾਂਦੀ ਹੈ, ਸਿਰਫ ਉਸ ਦੇ ਲਈ ਪ੍ਰੋਟੈਸਟ ਕੀਤਾ ਜਾਂਦਾ ਹੈ। ਇੱਕ ਬੱਚੀ ਨਾਲ ਹੁਣ ਜਿਹੜਾ ਹੈਗਾ ਪਿੱਛੇ ਜੇ ਛੱਤੀਸਗੜ੍ਹ ਦੇ ਵਿੱਚ ਹੋਇਆ ਹੈ, ਉਸ ਦੇ ਵਾਸਤੇ ਕੋਈ ਵੀ ਨਹੀਂ ਬੋਲਦਾ ਨਜ਼ਰ ਆ ਰਿਹਾ ਹੈਗਾ।
ਉਸ ਦੇ ਵਾਸਤੇ ਵੀ ਦੇਖੋ ਇਹਦੀ ਗੱਲ ਹੈਗੀ ਕਿ ਕੋਈ ਬੋਲਿਆ ਨਹੀਂ ਹੈਗਾ। ਗੱਲ ਇਹ ਕਿ ਸਾਡੇ ਜਿਹੜਾ ਸਾਡਾ ਮੀਡੀਆ ਤੰਤਰ ਹੈ ਜਾਂ ਸਾਡਾ ਸੋਸ਼ਲ ਮੀਡੀਆ ਤੰਤਰ ਹੈਗਾ, ਉਹ ਵੀ ਜਿਸ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਵੱਡੇ ਪੱਧਰ ਦੇ ਉੱਤੇ ਨਹੀਂ ਚੱਕ ਰਿਹਾ ਹੈਗਾ। ਕਿਤੇ ਨਾ ਕਿਤੇ ਅਸੀਂ ਚਾਹੁੰਦੇ ਹਾਂ ਕਿ ਮੀਡੀਆ ਜਿਹੜਾ ਹੈਗਾ ਆਪਣਾ ਜਿਹੜਾ ਸਾਡਾ ਥੰਮ ਹੈ ਜਿਹਦੇ ਉੱਪਰ ਲੋਕ ਵਿਸ਼ਵਾਸ ਕਰਦੇ ਆ, ਉਹਨਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਇਹ ਘਰੋਂ ਘਰੀ। ਅੱਜ ਤੁਸੀਂ ਇੱਥੇ ਵੀ ਦੇਖੋ ਕਿ ਅੱਜ ਵੀ ਜਿਹੜੇ ਲੋਕ ਨੇਗੇ ਉਹ ਇਸ ਦੇ ਵਿਰੁੱਧ ਬਹੁਤ ਵੱਡੀ ਗਿਣਤੀ 'ਚ ਨਹੀਂ ਨਿਕਲ ਰਹੇ ਹੈਗੇ, ਕਿਉਂਕਿ ਇਹ ਗੱਲ ਹਲੇ ਅਸੀਂ ਘਰੋਂ ਘਰੀ ਤੱਕ, ਸਾਡੇ 'ਚ ਵੀ ਕਿਤੇ ਨਾ ਕਿਤੇ ਕਸੂਰ ਨੇ ਕਿ ਅਸੀਂ ਇਹਨਾਂ ਨੂੰ ਘਰੋਂ ਘਰੀ ਤੱਕ ਨਹੀਂ ਪਹੁੰਚਾ ਸਕੇ। ਸੋ ਜਿੱਥੇ ਜਿੱਥੇ ਵੀ ਇਹ ਕਾਰਾ ਹੋਊਗਾ, ਜਿਸ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਹਰਕਤਾਂ ਹੋਣਗੀਆਂ ਤਾਂ ਲੋਕ ਆਟੋਮੈਟਿਕਲੀ ਹੈ ਜਿਹੜਾ ਉਹ ਸੜਕਾਂ ਦੇ ਉੱਤੇ ਉਤਰ।
ਠੀਕ।
ਕਰਾ ਦਿਓ ਸਟਾਰਟ ਨਾਰੇ ਬਾਜੀ।
ਤੁਸੀਂ ਨਾਰਾ ਜੀ, ਐਂਡ ਵਾਇਲੈਂਸ ਅਗੇਂਸਟ ਵੂਮਨ, ਔਰਤਾਂ ਤੇ ਹਿੰਸਾ ਰੋਕੋ ਤੇ ਦੱਸ ਸਕਦੇ End violence against women.
ਹਾਂ, ਬੋਲੋ ਕੁਛ ਵੀ ਬੋਲੋ।
End violence.
Against women.
End violence.
Against women.
End violence.
Against women.
We stand against rape. We stand.
Against rape.
We stand.
Against rape.
We stand.
Against rape.
ਸਾਰੇ ਲੇਟ ਆਏ ਨੇ ਤਾਂ ਹੀ।